ਸੀਐਮ ਭਗਵੰਤ ਮਾਨ ਦੇ ਵੱਲੋਂ ਰਖੜੀ ਦੇ ਤਿਹਾਰ ਨੂੰ ਲੈ ਕੇ ਬਰਨਾਲਾ ਦੇ ਵਿੱਚ ਇੱਕ ਸਮਾਗਮ ਕੀਤਾ ਗਿਆ ਇਸ ਇਕੱਠ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਔਰਤਾਂ ਨੇ ਹਾਜ਼ਰੀ ਭਰੀ ਅਤੇ ਸੀਐਮ ਭਗਵੰਤ ਮਾਨ ਵੱਲੋਂ ਵੀ ਔਰਤਾਂ ਦੇ ਵੱਲੋਂ ਜਿਹੜੀਆਂ ਦੇਸ਼ ਦੇ ਵਿੱਚ ਵੱਡੇ ਵੱਡੇ ਪੱਦਰ ਤੇ ਮੱਲਾ ਮਾਰੀ ਗਈਆਂ ਨੇ ਉਸ ਦੀ ਸਲਾਹਨਾ ਉਸ ਦੀ ਤਾਰੀਫ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤੀ ਗਈ ਹੈ ਤੇ ਇਸ ਮੌਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਇਸ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਦੋ ਵੱਡੇ ਐਲਾਨ ਪੰਜਾਬ ਦੇ ਲੋਕਾਂ ਲਈ ਕਰ ਦਿੱਤੇ ਗਏ ਨੇ ਖੁਸ਼ਖਬਰੀਆਂ ਦੋ ਖੁਸ਼ਖਬਰੀਆਂ ਪੰਜਾਬ ਦੇ ਲੋਕਾਂ ਨੂੰ ਸੁਣਾ ਦਿੱਤੀਆਂ ਗਈਆਂ ਨੇ ਕਿਹੜੀਆਂ ਨੇ ਉਹ ਖੁਸ਼ਖਬਰੀਆਂ ਕਿਹੜੇ ਵੱਡੇ ਐਲਾਨ ਸੀਐਮ ਭਗਵੰਤ ਮਾਨ ਦੇ ਵੱਲੋਂ ਆਪਣੇ ਇਸ ਭਾਸ਼ਣ ਦੇ ਵਿੱਚ ਕੀਤੇ ਗਏ ਨੇ ਤੁਸੀਂ ਖੁਦ ਹੀ ਸੁਣ ਲਵੋ ਤੇ ਇੱਕ ਮੈਂ ਹੋਰ ਖੁਸ਼ਖਬਰੀ ਦੱਸਣ ਲੱਗਿਆ ਆਉਣ ਵਾਲੇ ਦਿਨਾਂ 'ਚ ਇੱਕ ਕਾਨੂੰਨ ਥੋੜਾ ਜਿਹਾ ਬਦਲਣਾ ਪਊਗਾ ਕਿਉਂਕਿ ਪਤਾ ਕੀ ਇਹਨਾਂ ਨੂੰ ਤਾਂ ਦੇਖਿਆ ਹੀ ਨਹੀਂ ਨਾ ਪਹਿਲਾਂ ਕਿਸੇ ਨੇ ਅਲਮਾਰੀਆਂ 'ਚ ਹੀ ਪਈਆਂ ਫੈਲਾਂ ਮਿੱਟੀ ਜੰਪੀ ਤਾਂ ਹੁੰਦਾ ਤੇ ਬਸ ਆਓ ਰਿਜੈਕਟ ਕਰੋ ਜਾਓ ਕਿਸੇ ਨੇ ਸੋਚਿਆ ਨਹੀਂ ਵੀ ਇਹਨੂੰ ਬਦਲ ਵੀ ਸਕਦੇ ਆ ਮੇਰੇ ਕੋਲੇ ਕੁਝ ਪਹਿਣਾ ਆਈਆਂ ਮੈਂ ਕਿਸੇ ਫੰਕਸ਼ਨ ਤੇ ਸੀਗਾ ਡੇਰਾ ਬਸ ਸੀ ਇਹ ਹੋ ਗਈ 3 ਕੁ ਮਹੀਨਿਆਂ ਦੀ ਗੱਲ ਆਕੇ ਉਹ ਮੈਨੂੰ ਰੋਣ ਲੱਗ ਗਈਆਂ ਮੈਂ ਕਿਹਾ ਦੱਸੋ ਬੇਟਾ ਕੋਈ ਗੱਲ ਨਹੀਂ ਪਹਿਣੇ ਦੱਸੋ ਆਰਾਮ ਨਾਲ ਉਹ ਕਹਿੰਦੀ ਜੇ ਅਸੀਂ ਫੈਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਪੇਪਰ ਦਿੱਤਾ ਸੀ। ਅੱਛਾ ਜੀ। ਕਹਿੰਦੇ ਫਿਰ ਬ੍ਰਿਗੇਡ ਦਾ ਸਾਡਾ ਪੇਪਰ ਕਲੀਅਰ ਹੋ ਗਿਆ। ਪਾਸ ਹੋ ਗਿਆ ਸੀ। ਸੱਚਾ ਜੀ। ਕਹਿੰਦੇ ਪਰ ਨੌਕਰੀ ਨਹੀਂ ਮਿਲੀ। ਮੈਂ ਕਿਹਾ ਕਿਉਂ? ਕਹਿੰਦੇ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਉਹਦੇ ਵਾਸਤੇ ਉਹਦੇ 'ਚ ਕਹਿੰਦੇ ਅਸੀਂ ਫੇਲ ਹੋ ਗਏ ਆ। ਮੈਂ ਕਿਉਂ ਫੇਲ ਹੋ ਗਿਆ? ਕਹਿੰਦੇ ਪਤਾ ਨਹੀਂ ਕੋਈ ਪੁਰਾਣੇ ਰੂਲ ਬਣਾਏ ਹੋਏ ਨੇ 60 ਕਿਲੋ ਦੀ ਬੋਰੀ ਮੁੰਡੇ ਨੇ ਚੱਕ ਕੇ ਦਿਖਾਉਣੀ ਆ ਉੱਤੇ 60 ਕਿਲੋ ਇਹਦੀ ਕੁੜੀ ਨੇ ਚੱਕ ਕੇ ਦਿਖਾਉਣੀ ਆ ਬੋਰੀ ਮੈਂ ਕਹਾਂ ਇਹ ਤਾਂ ਕਾਨੂੰਨ ਹੀ ਕਿਹੜਾ ਕਾਨੂੰਨ ਹੋ ਗਿਆ ਵੀ 60 ਕਿਲੋ ਦੀ ਬੋਰੀ ਮੁੰਡਾ ਚੱਕੂ ਉਹੀ 60 ਕਿਲੋ ਦੀ ਬੋਰੀ ਕੁੜੀ ਚੱਕ ਕੇ ਦਿਖਾਓ 올림픽 ਦੇ ਰਿਕਾਰਡ ਅਲੱਗ-ਅਲੱਗ ਨੇ 100 ਮੀਟਰ ਦੇ 100 ਮੀਟਰ ਦੇ ਕੁੜੀਆਂ ਦੇ ਲੱਗ ਰਿਕਾਰਡ ਨੇ ਮੁੰਡਿਆਂ ਦੇ ਅਲੱਗ ਰਿਕਾਰਡ ਨੇ ਬੀਐਸਐਫ ਦੇ ਵਿੱਚ ਭਰਤੀ ਦੇ ਜਿਹੜੇ ਨੇ ਨਿਯਮ ਨੇ ਉਹ ਕੁੜੀਆਂ ਲਈ ਹੋਰ ਨੇ ਮੁੰਡਿਆਂ ਲਈ ਹੋਰ ਨੇ ਤੇ ਮੈਂ ਮੈਂ ਕਹਾਂ ਕੋਈ ਗੱਲ ਨਹੀਂ ਤੁਸੀਂ ਮੈਨੂੰ ਮੌਕਾ ਦਿਓ ਥੋੜਾ ਜਿਹਾ ਉਦੋਂ ਫਾਇਰ ਸਰਵਿਸ ਵਾਲੇ ਬੁਲਾਏ ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਿਤਾ ਵੀ ਵੀ ਉਹ ਕੁੜੀ ਜਿਹੜੀ ਹੈ ਫਾਇਰ ਬ੍ਰਿਗੇਡ ਜੇ ਰੱਖ ਲਈ ਤੇ ਉੱਥੇ ਅੱਗੇ ਜੇ ਅੱਗ ਲੱਗੀ ਰਬਨਾ ਕਰੇ ਕਿਸੇ ਘਰ ਚ ਜਾਂ ਕਿਸੇ ਮੰਜ਼ਲ ਤੇ ਤੇ ਜੇ 60 ਕਿਲੋ ਦਾ ਉੱਥੇ ਕੋਈ ਬੰਦਾ ਹੈ ਤਾਂ ਉਹਨੂੰ ਜਿਹੜਾ ਉਹ ਕੁੜੀ ਚੱਕ ਕੇ ਥੱਲੇ ਲਾ ਸਕਦੀ ਹੈ ਜੇ 65 ਕਿਲੋ ਦਾ ਫਿਰ ਲਾ ਨਹੀਂ ਸਕਦੀ ਮੈਂ ਕਿਹਾ ਵੀ ਜੇ 80 ਕਿਲੋ ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਲਾ ਸਕਦਾ ਉਹਨੂੰ ਨਾਲੇ ਉਹ ਤਾਂ ਜਾਣਗੇ ਵੀ ਇਕੱਠੇ ਉਹ ਨਾਲ ਮੁੰਡੇ ਵੀ ਤਾਂ ਜਾਣਗੇ ਤੇ ਨਾਲੇ ਤੁਸੀਂ ਕਿਹਨੇ ਕਾਨੂੰਨ ਬਣਾਤਾ ਇਹ 60 ਕਿਲੋ ਦੇ ਹੋਊਗਾ ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਆਉਂਦਾ ਮੈਂ ਕਹਿੰਦਾ ਬਦਲੋ ਇਹਨੂੰ ਆਉਣ ਵਾਲੀ ਕੈਬਿਨੇਟ ਦੇ ਵਿੱਚ ਬਦਲਾਂਗੇ 2 3 4 ਸਤੰਬਰ ਦੇ ਨੇੜੇ ਤੇੜੇ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆਊਗਾ ਉਹ ਚ ਕਾਨੂੰਨ ਕੁੜੀਆਂ ਵਾਸਤੇ ਜਿਹੜੇ ਜਿਹੜਾ ਕਾਨੂੰਨ ਹੈ ਉਹ ਜਿਹੜਾ ਫਿਜ਼ੀਕਲ ਟੈਸਟ ਦਾ ਉਹ ਉਹ ਜਿਹੜੇ ਨਿਯਮ ਨੇ ਉਹ ਨਰਮ ਕਰਾਂਗੇ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਫਾਇਰ ਬਰਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਕਰੂਗਾ ਜੀ ਦੱਸੋ ਐਵੇਂ ਪਈਆਂ ਫੈਲਾਂ ਜੰਮੀਆਂ ਪਈਆਂ ਫੈਲਾਂ ਨੌਕਰੀਆਂ ਦਿਓ ਬੱਚੇ ਨੌਕਰੀਆਂ ਲੱਭ ਰਹੇ ਨੇ ਤੁਸੀਂ ਕਾਨੂੰਨਾਂ 'ਚ ਫਸੇ ਪਏ ਹੋ ਸਿਹਤਰਾਂ ਦੇ ਇਨਕਲਾਬੀ ਫੈਸਲੇ ਆ ਰਹੇ ਨੇ ਪਹਿਲੀ ਵਾਰ ਹੋਊਗਾ ਇਹ ਆ ਦੇਖੋ ਐਸਐਸਐਫ ਦੇ ਵਿੱਚ ਕੁੜੀਆਂ ਨੇ ਤੁਸੀਂ ਦੇਖਦੇ ਹੋਵੋਗੇ ਅੱਜ ਜਿਹੜੀਆਂ ਸੜਕਾਂ ਤੇ ਗੱਡੀਆਂ ਖੜੀਆਂ ਨੇ ਕੁੜੀਆਂ ਨੇ ਔਰ ਬੜਾ ਸ਼ਾਨਦਾਰ ਡਿਊਟੀ ਆਪਣੀ ਨਿਭਾ ਰਹੀਆਂ ਨੇ 1 ਫਰਵਰੀ ਨੂੰ ਐਸਐਸਐਫ ਬਣੀ ਸੀ 1 ਅਗਸਤ ਤੱਕ ਦਾ ਅੰਕੜਾ ਆਇਆ ਕਿ 1200 ਤੋਂ ਉੱਪਰ ਮੌਤਾਂ ਘਟ ਹੋਈਆਂ ਨੇ ਪਿਛਲੇ ਸਾਲ ਇਨਾ ਮਹੀਨਿਆਂ ਦੇ ਮੁਕਾਬਲੇ 1200 ਬੰਦਿਆਂ ਦੀ ਜਾਨ ਬਚਾਤੀ ਐਸਐਸਐਫ ਨੇ ਸੜਕਾਂ ਤੇ ਪਹੁੰਚ ਜਾਂਦੇ ਛੇਤੀ ਬਲੱਡ ਰੋਕ ਦਿੰਦੇ ਆ ਪੱਟੀਆਂ ਕਰ ਦਿੰਦੇ ਆ ਨਾਲ ਦੀ ਨਾਲ ਚੱਕ ਕੇ ਲੈ ਜਾਂਦੇ ਆ ਕੱਲਾ ਜਾਨਾ ਨਹੀਂ ਬਚਿਆ 80 ਲੱਖ ਦੇ ਨੇੜੇ ਤੇੜੇ ਕੈਸ਼ ਤੇ ਸੋਨੇ ਦੇ ਜੇਵਰ ਜਿਹੜੇ ਕਿ ਗੱਡੀ 'ਚ ਰਹਿ ਗਏ ਐਕਸੀਡੈਂਟ ਵੇਲੇ ਉਹ ਵੀ ਉਹਨਾਂ ਦੇ ਘਰੇ ਪਹੁੰਚਾਇਆ ਜਾਂ ਉਹਨਾਂ ਦੇ ਵਾਰਸਾਂ ਦੇ ਕਿਉਂਕਿ ਉਸ ਵੇਲੇ ਤਾਂ ਕੋਈ ਦੇਖਦਾ ਨਾ ਮੇਰਾ ਪਰਸ ਕਿੱਥੇ ਆ ਉਸ ਵੇਲੇ ਤਾਂ ਜਾਨ ਬਚਾਉਣ ਦੀ ਪਈ ਹੁੰਦੀ ਹੈ ਆ ਵੀ ਨਾਲ ਐਸਐਸਐਫ ਔਰ ਪੰਜਾਬ ਪਹਿਲਾ ਸਟੇਟ ਹੈ ਜਿਹਦੇ ਕੋਲੇ ਸੜਕਾਂ ਵਾਸਤੇ ਆਪਣੀ ਅਲੱਗ ਪੁਲਿਸ ਹੈ ਹੁਣ ਮੈਨੂੰ ਦੂਜੇ ਰਾਜਾਂ ਦੇ ਮੁੱਖ ਮੰਤਰੀ ਮਿਲਦੇ ਨੇ ਜਦੋਂ ਉਹ ਕਹਿੰਦੇ ਨੇ ਜੀ ਐਸਐਸਐਫ ਦੀ ਟ੍ਰੇਨਿੰਗ ਕਿੱਥੇ ਹੁੰਦੀ ਹੈ ਤੇ ਕੀ ਕੀ ਉਹਦੇ ਚ ਗੱਡੀ ਚ ਹੁੰਦਾ ਹੈ ਤੇ ਕੀ ਕੀ ਉਹਦੇ ਚ ਸਹੂਲਤਾਂ ਨੇ ਸਾਨੂੰ ਦੱਸ ਦੋ ਮੈਂ ਕਹਾਂ ਜੀ ਟ੍ਰੇਨਿੰਗ ਆਓ ਤੁਹਾਨੂੰ ਅਸੀਂ ਪੰਜਾਬ ਚ ਕਰਾਵਾਂਗੇ ਪੰਜਾਬ ਚ ਤੁਹਾਨੂੰ ਟ੍ਰੇਨਿੰਗ ਦੇਵਾਂਗੇ ਤੁਹਾਨੂੰ ਦੱਸ ਦਾਂਗੇ ਆ ਲੱਗੂ ਪੈਸੇ ਵੀ ਲਵਾਂਗੇ ਅਸੀਂ ਤੁਹਾਡੇ ਤੋਂ ਕਿਉਂਕਿ ਅਸੀਂ ਤਾਂ ਟ੍ਰੇਨਿੰਗ ਦੇਣ ਦੇ ਕਿਉਂਕਿ ਪੰਜਾਬ ਦੇ ਸੂਬੇ ਨੂੰ ਥੋੜਾ ਫਾਇਦਾ ਤਾਂ ਹੋਵੇ ਕਿ ਅਸੀਂ ਤਾਂ ਪਹਿਲਾਂ ਜਿਹੜਾ ਐਦਾਂ ਹੀ ਹਰੀ ਕ੍ਰਾਂਤੀ ਚ ਝੋਨਾ ਦੇਈ ਗਏ ਪਤਾ ਉਦੋਂ ਲੱਗਿਆ ਕਿ ਝੋਨਾ ਨਹੀਂ ਦਿੱਤਾ ਥੱਲੋ ਪਾਣੀ ਦੇਤਾ ਅੱਜ ਤਾਂ ਬੰਜਰ ਹੋਏ ਪਏ ਆ ਸੋ ਅਸੀਂ ਤਾਂ ਭਾਈ ਹੁਣ ਪ੍ਰੋਫੈਸ਼ਨਲ ਹੋਵਾਂਗੇ ਹੁਣ ਟ੍ਰੇਨਿੰਗ ਲੈਣੀ ਐ ਐਸਐਸਐਫ ਦੀ ਆਜੋ ਕਪੂਰਥਲੇ ਕਰਾਈਏ ਟ੍ਰੇਨਿੰਗ ਤੁਹਾਨੂੰ ਵੀ ਕਰਾ ਦਾਂਗੇ ਸੋ ਇਸ ਕਰਕੇ ਕੋਈ ਐਗੀਆਂ ਚੀਜ਼ਾਂ ਕਰੀਏ ਕਿ ਲੋਕ ਆਪਣੇ ਤੋਂ ਸਿੱਖਣ ਪਹਿਲਾਂ ਵੀ ਪੰਜਾਬ ਲੀਡ ਕਰਦਾ ਰਿਹਾ ਅੱਜ ਵੀ ਲੀਡ ਕਰੇ ਹਰ ਲਹਿਰ 'ਚ ਪੰਜਾਬ ਲੀਡ ਕਰਦਾ ਰਿਹਾ ਪੰਜਾਬੀਆਂ ਤੋਂ ਸਿੱਖਦੇ ਨੇ ਕਿ ਕਿਵੇਂ ਕਰਨਾ ਹੈ ਕੀ ਕਰਨਾ ਹੈ ਮੈਂ ਜਦੋਂ ਮੁਹਾਲੀ ਰਹਿੰਦਾ ਸੀ ਤਾਂ ਮੇਰੇ ਨਾਲ ਗਵੰਡੀ ਬ੍ਰਿਗੇਡੀਅਰ ਬਲਬੀਰ ਸਿੰਘ ਜੀ ਰਹਿੰਦੇ ਸੀ ਪੈਰਾਸ਼ੂਟ ਦੇ ਉਹ ਪੈਰਾ ਦੇ ਵਿੱਚ ਸੀਗੇ ਸੋ ਪੈਰਾਸ਼ੂਟ ਰਾਹੀਂ ਉਤਰਦੇ ਰਹੇ ਆ ਤਾਂ ਉਹਨਾਂ ਨੇ ਉਸ ਵੇਲੇ ਉਹਨਾਂ ਦੀ ਉਮਰ ਹੋਣੀ 95 ਤੋਂ ਉੱਪਰ ਅੱਜ ਤੇ ਉਹ ਬਾਰਡਰ ਬੁੱਡਰ ਜਿਹਾ ਸਾਰਾ ਉਹਨਾਂ ਨੇ ਬਣਾਇਆ ਜਦੋਂ ਵੀ ਕੋਈ ਕਾਰਗਿਲ ਚ ਜਾਂ ਕਿਤੇ ਸਮਝ ਲਓ ਕੋਈ ਫੌਜ ਫੂਜ ਦਾ ਕੋਈ ਕੰਮ ਹੈ ਤਾਂ ਸਾਡੇ ਘਰ ਦੇ ਮੂਹਰੇ ਫੌਜੀਆਂ ਦੇ ਅਫਸਰਾਂ ਦੀਆਂ ਗੱਡੀਆਂ ਤੇ ਵੱਡੀਆਂ-ਵੱਡੀਆਂ ਫੌਜ ਦੀਆਂ ਗੱਡੀਆਂ ਆ ਜਾਂਦੀਆਂ ਸੀ ਅਸੀਂ ਸਮਝ ਜਾਂਦੇ ਸੀ ਕੋਈ ਹੱਦ ਤੇ ਪੰਗਾ ਪਿਆ ਹੋਇਆ ਹੈ ਬ੍ਰਿਗੇਡੀਅਰ ਸਾਹਿਬ ਤੋਂ ਸਲਾਹ ਲੈਣ ਆਉਂਦੇ ਸੀ ਜਨਾਬ ਦੱਸੋ ਕਿਵੇਂ ਕਰਨਾ ਹੈ ਕਿੱਥੋਂ ਵੀ ਜਾਈਏ ਕੀ ਕਰੀਏ ਕਿਉਂਕਿ ਉਹਨਾਂ ਕੋਲ ਤਜਰਬਾ ਸੀ ਫੌਜ ਹਮੇਸ਼ਾ ਦੇਖਿਓ ਤੁਸੀਂ ਫੌਜ ਆਪਣੇ ਜਿਹੜੇ ਸਾਬਕਾ ਫੌਜੀ ਨੇ ਉਹਨੂੰ ਕਦੇ ਛੱਡਦੀ ਨਹੀਂ ਸਾਬਕਾ ਅਫਸਰ ਨੇ ਉਹਨੂੰ ਤਾਂ ਬਹੁਤ ਕਿਉਂਕਿ ਉਹਨਾਂ ਨੇ ਉਹਨਾਂ ਦੇ ਤਜਰਬੇ ਨੂੰ ਇਸਤੇਮਾਲ ਕਰਦੇ ਰਹਿੰਦੇ ਆ ਸੋ ਅਸੀਂ ਵੀ ਇਦਾਂ ਹੀ ਕਰਾਂਗੇ ਸਾਡੇ ਕੋਲੇ ਤਾਂ ਮਾਰਸ਼ਲ ਆਰਟ ਦੇ ਸਾਡਾ ਗੱਤਕਾ ਹੈ ਸਾਡੇ ਤਾਂ ਜਿੱਨਾ ਵੀ ਸਾਡੇ ਟ੍ਰੇਨਿੰਗਾਂ ਹੁੰਦੀਆਂ ਨੇ ਨੰਬਰ 1 ਟ੍ਰੇਨਿੰਗਾਂ ਸਾਡੀਆਂ ਨੇ ਸੋ ਇਸ ਕਰਕੇ ਮੈਂ ਅੱਜ ਦੇ ਮੌਕੇ ਤੇ ਖਾਸ ਤੌਰ ਤੇ ਬਧਾਈ ਵੀ ਦੇਣਾ ਬਣਾ ਨੂੰ ਨਾਲ ਇਹ ਵੀ ਹੈ ਅੱਜ ਕੋਰ ਅਨਾਉਂਸਮੈਂਟ ਵੀ ਕਰਨ ਲੱਗਿਆ ਤੇ ਆਂਗਣਵਾੜੀ ਦੇ ਵਿੱਚ ਆਉਣ ਵਾਲੇ ਦਿਨਾਂ ਚ ਕਿੰਨੇ ਕਿ ਦਿਨਾਂ ਚ ਮੈਡਮ ਕਰਾਂਗੇ ਨੋਟੀਫਿਕੇਸ਼ਨ ਤੇ ਐਸੇ ਸੈਸ਼ਨ ਚ ਲਿਆਉਂਗੇ ਆਹ ਜਿਹੜਾ ਸੈਸ਼ਨ ਹੈ ਮੌਨਸੂਨ ਸੈਸ਼ਨ ਐਸੇ ਮੌਨਸੂਨ ਸੈਸ਼ਨ ਦੇ ਵਿੱਚ ਬਿਲ ਆ ਜਾਊਗਾ 3000 ਸਾਮੀਆਂ ਆਂਗਣਵੜੀ ਦੀਆਂ ਸੀ ਕ੍ਰੀਏਟ ਕਰਕੇ ਪਰਾਂਗੇ ਜੀ 3000 ਕੰਮ ਮਿਲੂਗਾ ਲੋਕਾਂ ਨੂੰ ਆਸਾਨੀ ਹੋਊਗੀ ਲੋਕਾਂ ਨੂੰ ਸਹੂਲਤ ਮਿਲੂਗੀ ਸੋ ਇਹੀ ਸਰਕਾਰਾਂ ਦਾ ਕੰਮ ਹੁੰਦਾ ਟੈਕਸ ਰਹੀਂ ਪੈਸੇ ਲੈਣੇ ਆ ਸਹੂਲਤਾ ਰਹੀਂ ਪੈਸੇ ਦੇਣੇ ਖਜ਼ਾਨਾ ਇੱਧਰੋਂ ਆਊਗਾ ਇੱਧਰ ਜਾਊਗਾ ਪਹਿਲਾਂ ਕੀ ਸੀ ਇੱਧਰੋਂ ਆਉਂਦਾ ਤਾਂ ਹੈਗਾ ਸੀ ਇੱਧਰ ਨੂੰ ਜਾਂਦਾ ਨਹੀਂ ਸੀ ਉਹ ਇੱਧਰ ਉੱਧਰ ਮੁੜ ਜਾਂਦਾ ਸੀ ਪਹਾੜਾ ਪੂੜਾਂ ਵੱਲ ਮੁੜ ਜਾਂਦਾ ਸੀ ਹਾਂ ਇੱਧਰ ਉਹ ਕਿਤੇ ਆਪਦੇ ਰਿਸ਼ਤੇਦਾਰਾਂ ਵਾਲੇ ਪਾਸੇ ਨੂੰ ਮੁੜ ਜਾਂਦਾ ਸੀ ਸੋ ਇਸ ਕਰਕੇ ਅੱਜ ਦੇ ਰਖੜੀ ਦੇ ਮੌਕੇ ਤੇ ਮੈਂ ਵਿਸ਼ੇਸ਼ ਤੋਹਫਾ ਪੈਣਾ ਨੂੰ ਦਿੰਨਾ ਕਿ ਆ ਆਸ਼ਾ ਬਰਕਰਾਰਾਂ ਦੀ ਵੀ ਕਾਫੀ ਮੰਗਾ ਨੇ ਪੁਰਾਣੀਆਂ ਲਟਕਦੀਆਂ ਆ ਰਹੀਆਂ ਨੇ ਮੈਂ ਤੁਹਾਨੂੰ ਦੱਸ ਜੀ ਨਾ ਫੈਲੇ ਹੀ ਇਹ ਜਿਹੇ ਬਣਾਤੀਆਂ ਰੂਲ ਹੀ ਇਹ ਜੇ ਬਣਾਤੇ ਨਾ ਦੇਖੇ ਕਿਸੇ ਨੇ ਪਹਿਲਾਂ ਹੁਣ ਉਹਨੂੰ ਠੀਕ ਵੀ ਕਰ ਰਹੇ ਆ ਟਾਈਮ ਥੋੜਾ ਲੱਗ ਸਕਦਾ ਕਾਗਜ਼ੀ ਕੰਮ ਨੇ ਕਈ ਵਾਰੀ ਹਾਈ ਕੋਰਟ ਮਾਨ ਜੋ ਹਾਈ ਕੋਰਟ ਦੇ ਕੋਈ ਆਰਡਰ ਨੇ ਉਹ ਵੀ ਜਿਹੜਾ ਉਹਨਾਂ ਤੇ ਪਾਲਣਾ ਕਰਨੀ ਪੈਂਦੀ ਹੈ ਪਰ ਅਸੀਂ ਕੋਸ਼ਿਸ਼ ਇਹੀ ਕਰਦੇ ਆ ਕਿ ਛੇਤੋ ਛੇਤੀ ਕਲੀਅਰ ਕਰਕੇ ਤੇ ਅਸੀਂ ਬੱਚਿਆਂ ਨੂੰ ਨੌਕਰੀ ਦੇ ਦਈਏ ਸੋ ਮੈਂ ਹੁਣ ਪਿੱਛੇ ਜੇ ਨਿਯੁਕਤੀ ਪੱਤਰ ਬਣ ਰਿਆ ਸੀ ਉਹ ਇੱਕ ਇੱਕ ਉਡੀ ਉੱਠੀ ਤੇ ਉਹਨੇ ਕਿਹਾ ਜੀ ਮੈਂ ਲੁਧਿਆਣੇ ਚ ਇੱਕ ਪ੍ਰਾਈਵੇਟ ਅਕੈਡਮੀ ਚ ਪੜਾਉਣੀ ਆ 200 ਬੱਚਾ ਲਗਭਗ ਪੜਾਉਂਦੀ ਕਿਹਨੂੰ ਐ ਜਿਹੜੇ ਕੈਨੇਡਾ ਨਿਊਜ਼ੀਲੈਂਡ ਆਸਟ੍ਰੇਲੀਆ ਤੋਂ ਪੀਆਰ ਛੱਡ ਕੇ ਵਾਪਸ ਪੰਜਾਬ ਚ ਆਏ ਨੇ ਉਹਨਾਂ ਨੂੰ ਮੈਂ ਕੰਪੀਟੀਸ਼ਨ ਦੇ ਪਟਵਾਰੀ ਦੇ ਡੀਐਸਪੀ ਦੇ ਹੈੱਡ ਕਲਰਕ ਦੇ ਜਿੰਨੇ ਵੀ ਪੰਜਾਬ ਚ ਪੋਸਟਾਂ ਨਿਕਲਦੀਆਂ ਨੇ ਉਹਨਾਂ ਦੇ ਟੈਸਟਾਂ ਦੀ ਤਿਆਰੀ ਕਰਾਉਣੀ ਆ ਤਾਂ ਕਿ ਉਹ ਇੱਥੇ ਹੀ ਨੌਕਰੀ ਲੈ ਸਕਣ ਮੈਨੂੰ ਬੜੀ ਹੈਰਾਨੀ ਹੋਈ ਤੁਸੀਂ ਆਮ ਤੌਰ ਤੇ ਲਿਖਿਆ ਪੜਿਆ ਹੁਣ ਵਿਦੇਸ਼ ਜਾਣ ਲਈ ਪੜ੍ਹਾਈ ਕਰਨ ਵਾਸਤੇ ਇੱਥੇ ਮਿਲੋ ਪਰ ਇਹ ਨਹੀਂ ਲਿਖਿਆ ਪੜਿਆ ਹੁਣਾ ਕਿ ਵਿਦੇਸ਼ੋਂ ਆ ਕੇ ਪੜ੍ਹਾਈ ਕਰਨ ਲਈ ਇੱਥੇ ਮਿਲੋ ਸੋ ਇੱਥੇ ਸਕੂਲ ਖੁੱਲਣ ਲੱਗ ਗਏ ਹੁਣ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਔਰ ਬੱਚੇ ਇੱਥੇ ਆ ਕੇ ਕੰਮ ਕਰਨਾ ਚਾਹੁੰਦੇ ਆ ਹਰ ਰੋਜ਼ ਮੇਰੇ ਕੋਲੇ ਫੋਨ ਆਉਂਦੇ ਆ ਕਿ ਅਸੀਂ ਬਾਹਰੋਂ ਆ ਗਏ ਜੀ ਅਸੀਂ ਆਹ ਬਿਜ਼ਨਸ ਕਰਨਾ ਹੈ ਅਸੀਂ ਆਹ ਕੰਮ ਕਰਨਾ ਹੈ ਤਾਂ ਅਸੀਂ ਉਹਨਾਂ ਨੂੰ ਸਵਾਗਤ ਕਰਦੇ ਆਂ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਕਰਨ ਚ ਕਾਮਯਾਬ ਰਹੇ ਆਂ ਕਾਲਜਾਂ ਸਕੂਲਾਂ 'ਚ ਸਾਡੇ ਐਡਮਿਸ਼ਨਾਂ ਵੱਧ ਗਈਆਂ ਕਿਉਂਕਿ ਬੱਚੇ ਪੜ੍ਹਨਾ ਚਾਹੁੰਦੇ ਇੱਥੇ ਪੜੋ ਯੂਪੀਐਸਸੀ ਦੇ ਵੀ ਸੈਂਟਰ ਖੋਲਾਂਗੇ ਆਈਐਸ ਕਰੋ ਆਈਪੀਐਸ ਕਰੋ ਵੱਡੇ ਅਫਸਰ ਬਣੋ ਮਿਹਨਤ 'ਚ ਕੋਈ ਕਮੀ ਨਹੀਂ ਪੰਜਾਬੀਆਂ ਵਰਗਾ ਮਿਹਨਤੀ ਨਹੀਂ ਕੋਈ ਉਹ ਜਿੱਥੇ ਸਾਡੇ ਕੋਲੇ ਨਾ ਪਾਸਪੋਰਟ ਹੁੰਦਾ ਨਾ ਸਾਡੇ ਕੋਲੇ ਕੋਈ ਪੈਸਾ ਹੁੰਦਾ ਨਾ ਸਾਡੇ ਕੋਲੇ ਕੋਈ ਉਸ ਮੌਸਮ 'ਚ ਰਹਿਣ ਦਾ ਤਜਰਬਾ ਹੁੰਦਾ ਸ ਤਾਂ ਉੱਥੇ ਕਾਮਯਾਬ ਹੋ ਜਾਂਦੇ ਆ ਪੰਜਾਬੀ ਤਾਂ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਂਦਾ ਉੱਥੇ ਵੀ ਕਾਮਯਾਬ ਹੋ ਜਾਂਦੇ ਆ ਵੀ ਚਲ ਕੋਈ ਨਹੀਂ ਗੱਲ ਤਾਂ ਕਿਸੇ ਹੋਰ ਮੁਲਕ ਦੀ ਹੋਈ ਸੀ ਇੱਥੇ ਹੋਵੇ ਚਲ ਇੱਥੇ ਕਾਮਯਾਬ ਹੋ ਜਾਂਦੇ ਆ ਸੋ ਸਾਨੂੰ ਹਾਰਡਵਰਕ ਦੇ ਵਿੱਚ ਸਾਨੂੰ ਕੋਈ ਪਛਾੜ ਨਹੀਂ ਸਕਦਾ ਬਹੁਤ ਮਿਹਨਤੀ ਕੌਮ ਹੈ ਸਾਡੀ ਔਰ ਧਰਤੀ ਬਹੁਤ ਜਰਖੇਜ਼ ਬਹੁਤ ਉਪਜਾਊ ਧਰਤੀ ਮੌਸਮ ਹਰ ਕਿਸਮ ਦਾ ਮੌਸਮ ਤੇ ਫਿਰ ਕੀ ਨਹੀਂ ਹੈਗਾ ਇੱਥੇ ਹਾਂ ਚੰਗੀ ਨੀਅਤ ਵਾਲੀਆਂ ਸਰਕਾਰਾਂ ਦਾ ਲੀਡਰ ਨਹੀਂ ਮਿਲੇ ਸੀ ਜਿਨ੍ਹਾਂ ਨੇ ਮੌਕੇ ਕ੍ਰੀਏਟ ਕਰਨੇ ਸੀ ਡੱਬੇ ਤਾਂ ਉਧਰ ਹੀ ਜਾਣਗੇ ਨਾ ਜਿੱਧਰ ਇੰਜਣ ਲੈ ਕੇ ਜਾਊ ਹੁਣ ਇੰਜਣ ਹੀ 90 90 ਸਾਲ ਪੁਰਾਣੇ ਲਾਈ ਬੈਠੇ ਸੀ ਕੋਲਿਆਂ ਵਾਲੇ ਹੈਨਾ ਹੁਣ ਨਹੀਂ ਚੱਲ ਸਕਦੇ ਉਸ ਹਿਸਾਬ ਨਾਲ ਦਿੱਲੀ ਵਾਲਿਆਂ ਨੇ ਇੰਜਣ ਬਦਲ ਲਿਆ 8.5 ਸਾਲ ਹੋ ਗਏ ਅਰਵਿੰਦ ਕੇਜਰੀਵਾਲ ਨਾਂ ਦਾ ਨਵੇਂ ਡਿਜ਼ਾਈਨ ਦਾ ਇੰਜਣ ਹੈ ਦਿੱਲੀ ਦੀ ਗੱਡੀ ਪਟੜੀ ਤੇ ਚੜੀ ਹੋਈ ਹੈ ਦਿੱਲੀ ਚ ਸਕੂਲ ਸ਼ਾਨਦਾਰ ਬਣ ਗਏ ਦਿੱਲੀ ਦੇ ਹਸਪਤਾਲ ਸ਼ਾਨਦਾਰ ਨੇ ਫ੍ਰੀ ਇਲਾਜ ਹੁੰਦਾ ਹੈ ਦਿੱਲੀ ਚ ਬਿਜਲੀ ਫ੍ਰੀ ਹੈ ਔਰਤਾਂ ਨੂੰ ਜਿਹੜਾ ਬਸ ਦੇ ਵਿੱਚ ਸਫਰ ਫ੍ਰੀ ਹੈ ਹੋਰ ਕਿੰਨਾ ਕੁਝ ਦਿੱਲੀ ਦੇ ਵਿੱਚ ਹੋ ਰਿਹਾ ਹੈ ਰਾਸ਼ਨ ਕਰੋ ਕਰੀ ਬੰਦਾ ਜਾ ਰਿਹਾ ਉਹੀ ਅਸੀਂ ਇੱਥੇ ਕਰ ਰਹੇ ਹਾਂ ਪੰਜਾਬ ਦੇ ਵਿੱਚ ਸਰਕਾਰ ਤੁਹਾਡੇ ਦਵਾਰ ਨਾਲ ਤੇ ਤੁਹਾਡੇ ਕੋਲੇ ਅਫਸਰ ਆਉਂਦੇ ਆ ਮੈਂ ਰੋਜ਼ ਮੈਂ ਰਿਪੋਰਟਰ ਲੈਣਾ ਵੀ ਅੱਜ ਕਿਹੜਾ ਡੀਸੀ ਜਾ ਰਿਹਾ ਹੈ ਕਿਹੜਾ ਐਡੀਸੀ ਪਿੰਡਾਂ ਜਾ ਰਿਹਾ ਹੈ ਉੱਥੇ ਰਿਸ਼ਤੀਆਂ ਕਰਕੇ ਆਊਗਾ ਜਾਂ ਕੋਈ ਪ੍ਰਮਾਣ ਪੱਤਰ ਬਣਾਉਣਾ ਹੈ ਕਿਸੇ ਨੇ ਕੁਛ ਆਧਾਰ ਕਾਰਡ ਦਾ ਕੋਈ ਵੀ ਕੁਛ ਸੋ ਅਸੀਂ ਸਰਕਾਰ ਤੁਹਾਡੇ ਦਵਾਰ ਨਾਂ ਦਾ ਪ੍ਰੋਗਰਾਮ ਹੈ ਕਈ ਬਹੁਤ ਬਹੁਤ ਬੰਦੇ ਅਜੇ ਨੇ ਜਿਹੜੇ ਸ਼ਹਿਰ ਨਹੀਂ ਆ ਸਕਦੇ ਬਜ਼ੁਰਗ ਨੇ ਉਹਨਾਂ ਨੂੰ ਸ਼ਹਿਰ ਆਉਣ ਵਾਸਤੇ ਕਿਸੇ ਸਹਾਰੇ ਦੀ ਜਾਂ ਵਹੀਕਲ ਦੀ ਲੋੜ ਪੈਂਦੀ ਆ ਉਹਨਾਂ ਕੋਲ ਹੈ ਨਹੀਂ ਤਾਂ ਜੇ ਉਹਨਾਂ ਦੇ ਪਿੰਡ ਹੀ ਅਫਸਰ ਆ ਜਾਣ ਤਾਂ ਤੁਰਕੇ ਚਲੇ ਜਾਣ ਉੱਥੇ ਤਾਂ ਫਿਰ ਕੰਮ ਹੋ ਗਿਆ ਜਦੋਂ ਅਸੀਂ ਵੋਟਾਂ ਮੰਗਣ ਆਉਨੇ ਆ ਉਹ ਤਾਂ ਅਸੀਂ ਆ ਪਿੰਡੀਆਂ 'ਚ ਵੀ ਜਾਂਦੇ ਆ ਲੋਂਗੋ ਵਾਲ ਕੋਲੇ ਪਿੰਡੀਆਂ ਨੇ ਛੋਟੀ ਛੋਟੀਆਂ ਹੈਨਾ ਕੋਠੇ ਕਹਿੰਦੇ ਨੇ ਆਪਾਂ ਕੋਠਿਆਂ 'ਚ ਵੀ ਜਾਂਦੇ ਆ ਖਿਆਲ ਰੱਖਿਓ ਜੀ ਤਾਂ ਤੋਂ ਬਸ ਸਾਥ ਦਿਓ ਜੀ ਤੇ ਜਦੋਂ ਜਿੱਤ ਜਾਂਦੇ ਆ ਉਹ ਕਹਿੰਦੇ ਚੰਡੀਗੜ੍ਹ ਆਓ ਜੀ ਠੀਕ ਗੱਲ ਵੀ ਉਦੋਂ ਕਿਉਂ ਨਹੀਂ ਆ ਸਕਦੇ ਵੀ ਜਿੱਤਣ ਤੋਂ ਬਾਅਦ ਸੋ ਸਰਕਾਰਾਂ ਲੋਕਾਂ ਦੇ ਦਰਵਾਜ਼ਾ ਜਾਣ ਜਲੰਧਰ ਮੈਂ ਇੱਕ ਟਿਕਾਣਾ ਬਣਾ ਲਿਆ ਉਹਦੇ ਨਾਲ ਕੀ ਹੋ ਗਿਆ ਜਲੰਧਰ ਹੁਸ਼ਿਆਰਪੁਰ ਇਧਰੋਂ ਦਸੂਆ ਟਾਂਡਾ ਨਕੋਦਰ ਹਣਾ ਇਧਰੋਂ ਆਪਣਾ ਕਪੂਰਥਲਾ ਤਰਨਤਾਰਨ ਅੰਮ੍ਰਿਤਸਰ ਅਜਨਾਲਾ ਗੁਰਦਾਸਪੁਰ ਇਹ ਏਰੀਆ ਇਹਨੂੰ ਚੰਡੀਗੜ੍ਹ ਦਾ 150 ਕਿਲੋਮੀਟਰ ਇਹਨਾਂ ਦਾ ਸਫ਼ਰ ਘਟ ਗਿਆ ਉਹ ਜਲੰਧਰ ਆ ਜਾਂਦੇ ਨੇ ਹਰ 10 ਦਿਨਾਂ ਦੇ ਵਿੱਚ ਹਫ਼ਤੇ 'ਚ 2 ਦਿਨ ਜਾਂਦੇ ਆ ਉੱਥੇ ਉਹ ਜਲੰਧਰ ਆ ਜਾਂਦੇ ਨੇ ਤੇ ਇਧਰੋਂ ਆਪਣੇ ਸੰਗਰੂਰ ਆਪਣਾ ਘਰ ਹੈ ਐਮਪੀ ਥੋੜਾ ਆਪਣਾ ਠੀਕ ਹੈ ਨਾ ਇੱਥੇ ਬਰਨਾਲੇ 'ਚ ਵੀ ਆਫਿਸ ਹੈਗਾ ਸੰਗਰੂਰ ਮੈਂ ਕਹਿੰਨਾ ਕਿ ਤੁਹਾਨੂੰ ਕੰਮ ਕਰਾਉਣ ਵਾਸਤੇ ਚੰਡੀਗੜ੍ਹ ਦੇ ਜੇ ਤਾਂ ਕੋਈ ਬਹੁਤ ਹੀ ਮਜਬੂਰੀ ਆ ਤਾਂ ਠੀਕ ਹੈ ਨੇ ਚੰਡੀਗੜ੍ਹ ਦਾ ਮਤਲਬ ਹੈ ਦੋ ਦਿਹਾੜੀਆਂ ਫੁੱਟੜੀਆਂ ਤੇ ਤੇਲ ਤੇ ਫਿਰ ਰਹਿਣ ਖਾਣ ਦਾ ਖਾਣ ਪੀਣ ਦਾ ਖਰਚਾ ਤਾਂ ਮਤਲਬ ਚੰਡੀਗੜ੍ਹ ਦਾ ਇੱਕ ਜਿਹੜਾ 5 ਤੋਂ 10000 ਦੇ ਵਿੱਚ ਪੈਂਦਾ ਕਿਉਂ ਵੀ ਜੇ ਕੰਮ ਇੱਥੇ ਹੋ ਜੇ ਤਾਂ ਬੰਨ ਕੀ ਮਾੜਾ ਸੋ ਮੈਂ ਅੱਜ ਬਰਨਾਲੇ ਵਾਲਿਆਂ ਨੂੰ ਵਧਾਈ ਵੀ ਦਿਨਾ ਇਸ ਗੱਲ ਦੀ ਕਿ ਤੁਹਾਡੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਨਵੇਂ ਪ੍ਰੋਜੈਕਟ ਵੀ ਅਸੀਂ ਸ਼ੁਰੂ ਕਰਾਂਗੇ ਤੇ ਬਾਕੀ ਬਰਨਾਲੇ ਵਾਲਿਆਂ ਨੇ ਤਾਂ ਜਦੋਂ ਵੀ ਆਵਾਜ਼ ਮਾਰੀ ਐ ਦੁੱਗਣੇ ਤੋਂ ਤਿੱਗਣਾ ਪਿਆਰ ਮਿਲਿਆ ਭਾਵੇਂ ਉਹ ਰੋਡ ਸ਼ੋ ਇੱਥੋਂ ਮੀਤ ਦੇ ਘਰ ਕੋਲੋਂ ਸ਼ੁਰੂ ਕਰਕੇ ਸ਼ਹੀਦ ਭਗਤ ਸਿੰਘ ਚੌਂਕ 'ਚ ਖਤਮ ਕਰਨਾ ਹੋਵੇ ਭਾਵੇਂ ਉਹ ਬਰਨਾਲੇ ਦੇ ਸੰਘੇੜੇ ਦੇ ਸਟੇਡੀਅਮ 'ਚ ਕੋਈ ਪ੍ਰੋਗਰਾਮ ਹੋਵੇ ਭਾਵੇਂ ਉਹ ਸੇਖਾ ਜਲੂਰ ਜਾਂ ਕਿਤੇ ਆਰ ਰੰਗੀਆਂ ਪਾਲੀਆਂ ਆਹ ਪਿੰਡਾਂ ਜਾਣਾ ਹੋਵੇ ਕਦੇ ਕੋਈ ਪਿਆਰ ਵਾਲੇ ਪਾਸਿਓ ਕਦੇ ਕੋਈ ਕਮੀ ਮਹਿਸੂਸ ਨਹੀਂ ਹੋਈ ਇਸੇ ਕਰਕੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਰਹਿਣਾ ਕਿ ਕੋਈ ਪੁਰਾਣੇ ਜਨਮ ਦੇ ਕੋਈ ਕਿਸੇ ਗਊ ਨੂੰ ਪੇੜਾ ਦਿੱਤਾ ਹੋਇਆ ਲੱਗਦਾ ਹੈ ਜਾਂ ਕੋਈ ਪੁੰਨ ਹੋ ਗਿਆ ਹੁਣ ਕੋਈ ਜਿਹੜਾ ਅੱਜ ਦੇ ਜ਼ਮਾਨੇ 'ਚ ਇੰਨਾ ਚਿਰ ਬਹਿ ਕੇ ਤੁਸੀਂ ਸੁਣਦੇ ਹੋ ਰੋਜ਼ ਮੇਰੀ ਪੱਗ ਜਿਹੜੀ ਹੈ ਉਹ ਹਰਿਆਣੇ ਜਾਵਾਂ ਚਾਏ ਤੁਹਾਣੇ ਜਾਵਾਂ ਚਾਹੇ ਮੈਂ ਛੱਤੀਸਗੜ੍ਹ ਜਾਵਾਂ ਚਾਹੇ ਸ਼ਹਿਰਪੁਰ ਜਾਵਾਂ ਮੇਰੀ ਪੱਗ ਫੁੱਲਾਂ ਨਾਲ ਭਰ ਦਿੰਨੇ ਹੋ ਗੱਡੀ ਫੁੱਲਾਂ ਨਾਲ ਭਰ ਜਾਂਦੀ ਐ ਔਰ ਵਿਰੋਧੀ ਪਾਰਟੀਆਂ ਕੋਲੇ ਕੋਈ ਮੈਨੂੰ ਗਾਲਾਂ ਦੇਣ ਤੋਂ ਬਿਨਾ ਹੋਰ ਕੋਈ ਕੰਮ ਹੈ ਨਹੀਂ ਭਗਵੰਤ ਮਾਨ ਸੱਜੇ ਪਾਸੇ ਕਿਉਂ ਬਹਿੰਦਾ ਐ ਗੱਡੀ ਦੇ ਭਗਵੰਤ ਮਾਨ ਪਿੱਛੇ ਕਿਉਂ ਨਹੀਂ ਬਹਿੰਦਾ ਪਿਛਲੀ ਸੀਟ ਤੇ ਉਹਨਾਂ ਕੋਲ ਤਾਂ ਇਹੋ ਜਿਹਾ ਕੁਝ ਹੀ ਰਹਿ ਗਿਆ ਹੁਣ ਉਹ ਨਵੇੜ ਤੇ ਲੋਕਾਂ ਨੇ ਮੈਨੂੰ ਇਸ ਗੱਲ ਦੀ ਖੁਸ਼ੀ ਰਹਿੰਦੀ ਐ ਵੀ ਅੱਜ ਦੇ ਜ਼ਮਾਨੇ 'ਚ ਫੁੱਲ ਮਿਲ ਰਹੇ ਨੇ ਭਗਵੰਤ ਮਾਨ ਪਰ ਇੱਕ ਗੱਲ ਐ ਹੰਕਾਰ ਨਿਗਰਨਾ ਇਹ ਲੋਕਾਂ ਦਾ ਦਿੱਤਾ ਹੋਇਆ ਸਾਰਾ ਕੁਝ ਇਹ ਪਬਲਿਕ ਹੈ ਇਹ ਪਬਲਿਕ ਹੈ ਲੋਕ ਜਦੋਂ ਚੌਣ ਬੰਦਾ ਰਸਤੇ ਲੋਕ ਜਦੋਂ ਚੌਣ ਬੰਦਾ ਫਰਸ਼ ਤੇ ਮੈਂ ਬਤੇਰਾ ਕਹਿਣਾ ਬੀਜੇਪੀ ਵਾਲਿਆਂ ਨੂੰ ਮੋਦੀ ਸਾਹਿਬ ਨੂੰ ਮੋਦੀ ਸਾਹਿਬ ਤੁਹਾਡੀ ਤੌਰ 'ਚ ਹੰਕਾਰ ਦਿਖੀ ਜਾਂਦਾ ਤੁਹਾਨੂੰ ਲੱਗਦਾ ਸ਼ਾਇਦ ਮੈਂ ਪਤਾ ਨਹੀਂ ਕੀ ਬਣ ਗਿਆ ਤੁਸੀਂ ਜਿਵੇਂ ਤੁਰਦੇ ਹੋ ਨਾ ਇਹ ਹੰਕਾਰ ਹੈ ਤੇ ਥੋੜਾ ਜਿਹਾ ਜੇ ਕਿਤੇ ਧਰਤੀ ਵੱਲ ਦੇਖ ਲਓ ਥੱਲੇ ਤਾਂ ਚੰਗੇ ਰਹੋਗੇ ਨਹੀਂ ਤਾਂ ਫਿਰ ਐਂ ਕਰੋ ਤੁਹਾਡੇ ਤੋਂ 40 ਕਿਲੋਮੀਟਰ ਦੂਰ ਹੀ ਬੈਠੀ ਐ ਛੇ ਕਸੀਨਾ ਨੂੰ ਮਿਲਿਆ ਹੋ ਉਹਨੂੰ ਉਹਨੇ ਸਵੇਰੇ ਬ੍ਰੇਕਫਾਸਟ ਤੁਹਾਡੇ ਘਰੇ ਕੀਤਾ ਸੀ ਤੇ ਜਿਹੜਾ ਲੰਚ ਵਾਸਤੇ ਲੋਕ ਬੁਲਾਏ ਹੋਏ ਸੀ ਉਹ ਲੋਕ ਨਹੀਂ ਆਏ ਪਰ ਬੰਗਲਾਦੇਸ਼ ਦੇ ਆਮ ਲੋਕ ਰਿਕਸ਼ਿਆਂ ਵਾਲੇ ਪ੍ਰਧਾਨ ਮੰਤਰੀ ਦੇ ਘਰੇ ਲੰਚ ਕਰਕੇ ਗਏ ਨੇ ਇਹ ਪਬਲਿਕ ਐ ਇਹ ਸਿੱਖ ਲਿਓ ਸੋ ਇਸ ਕਰਕੇ ਹਮੇਸ਼ਾ ਪਬਲਿਕ ਦੇ ਨਾਲ ਰਵਾਂਗੇ ਨਾ ਹੀ ਪਬਲਿਕ ਤੋਂ ਵੱਡੇ ਬਣਨ ਦੀ ਕੋਸ਼ਿਸ਼ ਕਰਨੀ ਐ ਨਾ ਹੀ ਬਣ ਸਕਦੇਓ ਬਣ ਵੀ ਨਹੀਂ ਸਕਦੇ ਜੀ ਇਹ ਆ ਹੁਣ ਜਿਹੜਾ ਕਹਿੰਦੇ ਭਗਵਾਨ ਮੈਨੂੰ ਕਹਿੰਦੇ ਪੱਤਰਕਾਰ ਜੀ ਵੀਰੀ ਤੁਸੀਂ ਬਾਦਲ ਹਰਾਤਾ ਜੀ ਤੁਸੀਂ ਕੈਪਟਨ ਰਾਤਾ ਜੀ ਤੁਸੀਂ ਸਿੱਧੂ ਇਹ ਤਾਂ ਮੈਂ ਕਹਾ ਮੈਂ ਨਹੀਂ ਹਰਾਇਆ ਭਰਾਵੋ ਮੇਰਾ ਤਾਂ ਨਾ ਹੀ ਲੱਗਦਾ ਇਹ ਤਾਂ ਪਬਲਿਕ ਹੈ ਇਹ ਲੋਕਾਂ ਨੇ ਹਰਾਇਆ ਉਹ ਕੋ ਨਾ ਅ ਕੋਈ ਬਜ਼ੁਰਗ ਬੈਠਾ ਸੀਗਾ ਟ੍ਰੇਨ 'ਚ ਜਾ ਹੀ ਜਾਂਦਾ ਸੀ ਤਾਂ ਗ੍ਰੇ ਵੀ ਦੇਖਿਆ ਵੀ ਜਾਂ ਪਿਛਲੇ 3-4 ਸਟੇਸ਼ਨਾਂ ਤੋਂ ਮੈਂ ਦੇਖ ਰਿਹਾ ਟ੍ਰੰਕ ਖਾਲੀ ਹੀ ਪਿਆ ਹੈ ਮਤਲਬ ਲਾਵਾਰਸੀ ਪਿਆ ਮੈਨੂੰ ਲੱਗਦਾ ਹੈ ਉਹਨੇ ਕਿਹਾ ਵੀ ਮੇਰੇ ਨਾਲ ਦਾ ਫੌਜੀ ਕੋਈ ਬਾਹਲਾ ਚਾ ਮਨਾ ਗਿਆ ਛੁੱਟੀ ਦਾ ਵੀ ਟਰੰਕ ਭੁੱਲ ਗਿਆ ਆ ਪੁੱਤਰ ਗਿਆ ਕਹਿੰਦਾ ਵਿੱਚ ਸਮਾਨ ਹੋਊ ਵਧੀਆ ਰੰਮ ਰੰਮ ਹੋਊ ਸਾਰਾ ਕੁਝ ਜਿਹੜਾ ਫੌਜ ਚੋਂ ਮਿਲਦਾ ਚੱਕ ਲੈਣਿਆ ਉਹ ਬਜ਼ੁਰਗ ਨੇ ਚੱਕ ਲਿਆ ਟਰੰਕ ਫੌਜ ਵਾਲਾ ਜਿੰਦਾ ਲੱਗਿਆ ਸੀ ਉਹ ਟਰੰਕ ਚੱਕ ਕੇ ਤੁਰ ਪਿਆ ਮੂਰੇ ਪੁਲਿਸ ਦਾ ਨਾਕਾ ਲੱਗ ਗਿਆ ਉਹ ਕਹਿੰਦਾ ਬਾਬਾ ਜੀ ਕਿੱਥੋਂ ਆਏ ਹੋ ਇਹ ਕਿੱਥੋਂ ਆਏ ਆ ਜੀ ਆ ਕੀ ਹੈ ਟਰੰਕ ਚ ਮੈਨੂੰ ਪੁੱਤ ਕੱਪੜੇ ਲੀੜੇ ਨੇ ਹੋਰ ਤੱਕੀ ਨੇ ਚੱਲ ਕਹਿੰਦੇ ਖੋਲ ਹੁਣ ਖੋਲੇ ਕਿੱਥੋਂ ਚਾਬੀ ਤਾਂ ਐ ਨਹੀਂ ਸੀ ਉਹਦੀ ਪੁਲਿਸ ਵਾਲੇ ਜਿੰਦਾ ਤੋੜਿਆ ਤਰੰਕ ਖੋਲਿਆ ਤੇ ਉੱਚ ਬੰਦਾ ਵੱਢ ਕੇ ਟੋਟੇ ਟੋਟੇ ਕਰਕੇ ਵਿੱਚ ਪਾਇਆ ਪਿਆ ਉਹ ਬੁੜਾ ਕਹੇ ਜੀ ਮੈਂ ਨਹੀਂ ਮੈਂ ਨਹੀਂ ਕੀਤਾ ਮੈਂ ਉਹ ਕਹਿੰਦੇ ਨਹੀਂ ਨਹੀਂ ਜੀ ਤੇ ਲਾਸ਼ ਤਾਂ ਲਈ ਜੰਨੇ ਤੂੰ ਨਾਲ ਪਰਚਾ ਪੈ ਗਿਆ 302 ਦਾ ਕੇਸ ਲੱਗਿਆ ਜੱਜ ਆਇਆ ਜੱਜ ਕਹਿੰਦਾ ਬਜ਼ੁਰਗੋ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਤੁਸੀਂ ਇਨਸਾਨੀਅਤ ਨੂੰ ਅੱਜ ਬਹੁਤ ਬੇਸ਼ਰਮ ਕੀਤਾ ਦਾਗ ਲਾਇਆ ਇਨਸਾਨੀਅਤ ਤੇ ਸ਼ਰਮਸਾਰ ਕਰਤੀ ਇਨਸਾਨੀਅਤ ਬੰਦਾ ਕਿੰਨੀ ਬੇਰਹਿਮੀ ਨਾਲ ਵੱਢ ਕੇ ਤੁਸੀਂ ਟਰੰਕ ਚ ਪਾ ਕੇ ਕਤਲ ਕੀਤਾ ਕੀ ਕਹਿਣਾ ਚਾਹੋਗੇ ਉਹ ਬੁੜਾ ਬੁੜਾ ਕਹਿੰਦਾ ਮੋਤੀਆਂ ਵਾਲਾ ਮੇਰੀ ਗੱਲ ਤਾਂ ਸੁਣ ਲਓ ਉਹ ਮੈਂ ਕਤਲ ਨਹੀਂ ਕੀਤਾ ਮੈਂ ਤਾਂ ਕਰਿਆ ਕਰਾਂ ਇੱਥੇ ਆ ਗਿਆ ਕਿਸੇ ਦਾ ਸਵੇਸ਼ ਕਰਕੇ ਇਹ ਆ ਜਿਹੜੇ ਗਿਰਦੇ ਅਕਾਲੀ ਦਲ ਨਾਲ ਕੰਗਸੀ ਇਹਨਾਂ ਨੂੰ ਕਰੇ ਕਰਾਏ ਮਿਲੇ ਨੇ ਪਹਿਲਾਂ ਬਾਪੂਆ ਨੇ ਦੇਤੇ ਆ ਜਾ ਪੁੱਤ ਡਿਪਟੀ ਸੀਐਮ ਇਹ ਕਰੇ ਕਰਾਏ ਬਣੇ ਬਣਾਏ ਮਿਲੇ ਨੇ ਪਰ ਜਦੋਂ ਲੋਕਾਂ ਕੋਲੇ ਜਾ ਕੇ ਆਪ ਜਦੋਂ ਕੋਈ ਮਿਹਨਤਾਂ ਕਰੇ ਤਾਂ ਉਹਦਾ ਫਰਕ ਹੁੰਦਾ ਇਸ ਕਰਕੇ ਉਹ ਲੋਕਾਂ ਦਾ ਹਮੇਸ਼ਾ ਰਣੀ ਰਹਿੰਦਾ ਹੈ ਜਿਹੜਾ ਲੋਕਾਂ ਦੇ ਵਿੱਚੋਂ ਨਿਕਲਿਆ ਹੋਵੇ ਜਿਨ੍ਹਾਂ ਨੂੰ ਇਹ ਹੋਵੇ ਕਿ ਮੈਂ ਲੋਕਾਂ ਨੂੰ ਖਰੀਦ ਲੈਣਾ ਹੁੰਨਾ ਮੈਂ ਤਾਂ ਪਾਰਟੀਆ ਤੋੜ ਦੇਣਾ ਹੁੰਨਾ ਮੈਂ ਉਹ ਕਰ ਦੇਣਾ ਹੁੰਨਾ ਉਹ ਫਿਰ ਲੋਕਾਂ ਨਾਲ ਟੁੱਟ ਜਾਂਦੇ ਨੇ ਤੇ ਲੋਕ ਉਹਨਾਂ ਨਾਲ ਟੁੱਟ ਜਾਂਦੇ ਨੇ ਲੋਕ ਉਹਨਾਂ ਨਾਲ ਟੁੱਟ ਜਾਂਦੇ ਨੇ ਸੋ ਇਸ ਕਰਕੇ ਅੱਜ ਸਾਰੇ ਮੈਂ ਭੈਣਾਂ ਨੂੰ ਭਰਾਵਾਂ ਨੂੰ ਸਾਰਿਆਂ ਨੂੰ ਮੈਂ ਇੱਕ ਬੇਨਤੀ ਵੀ ਕਰਦਾ ਵਧਾਈ ਵੀ ਦੇਣਾ ਬੇਨਤੀ ਵੀ ਕਰਦਾ ਕਿ ਆਪਾਂ ਪਰਿਵਾਰਾਂ ਦੇ ਵਿੱਚ ਇਕੱਠੇ ਰਹਿਣਾ ਬਹੁਤ ਸਾਰੀਆਂ ਖਬਰਾਂ ਇਦਾਂ ਦੀ ਆਉਣ ਲੱਗੀਆਂ ਕਿ ਭੈਣ ਭਰਾ ਦਾ ਆਪਸ ਵਿੱਚ ਕੋਈ ਜ਼ਮੀਨ ਦਾ ਝਗੜਾ ਪੈ ਗਿਆ ਕੋਈ ਪਰਹੁਣੇ ਨਾਲ ਲੜਾਈ ਹੋ ਗਈ ਕੋਈ ਕਿਸੇ ਬੋਲਣੋਂ ਹਟ ਗਿਆ ਆਪਸ ਚ ਸੋ ਇਹ ਜਿਹੜੇ ਰਿਸ਼ਤੇ ਨੇ ਛੇਤੀ ਛੇਤੀ ਲੱਭਦੇ ਨਹੀਂ ਸੋ ਇਸ ਕਰਕੇ ਆਪਸ ਚ ਪਿਆਰ ਸਤਿਕਾਰ ਨਾ ਰਹੀਏ ਤੰਦਰੁਸਤ ਰਹੀਏ ਰਿਸ਼ਤੇ ਜਿਹੜੇ ਨੇ ਉਹਨਾਂ ਦੀ ਜਿਹੜੀ ਗੂੜਤਾ ਉਹ ਬਣੀ ਰਹੇ ਤੇ ਸਾਡੇ ਵੱਲੋਂ ਇੱਕ ਮੁੱਖ ਮੰਤਰੀ ਹੋਣ ਦੇ ਨਾਤੇ ਪੂਰੀ ਸਟੇਟ ਦਾ ਕਸਟੋਡੀਅਨ ਹੋਣ ਦੇ ਨਾਤੇ ਮੈਂ ਸਾਰੀਆਂ ਭੈਣਾਂ ਨੂੰ ਵਧਾਈ ਵੀ ਦੇਣਾ ਛੋਟੀਆਂ ਵੱਡੀਆਂ ਭੈਣਾਂ ਨੂੰ ਤੇ ਨਾਲ ਨਾਲ ਇਹ ਵੀ ਕਹਿਣਾ ਕਿ ਮੈਨੂੰ ਤੁਹਾਡੇ ਤੇ ਯਕੀਨ ਹੈ ਕਿ ਤੁਸੀਂ ਇੰਨੀਆਂ ਟੈਲੈਂਟਡ ਹੋ ਐਨਾ ਤੁਹਾਡੇ ਚ ਪ੍ਰਮਾਤਮਾ ਨੇ ਕਲਾ ਦਿੱਤੀ ਹੈ ਕਿ ਤੁਸੀਂ ਜਿਹੜੇ ਵੀ ਫੀਲਡ ਦੇ ਵਿੱਚ ਜਾਓਂਗੇ ਤੁਸੀਂ ਮੱਲਾ ਮਾਰੋਗੇ ਤੁਸੀਂ ਨੰਬਰ 1 ਆਓਂਗੇ ਭਾਵੇਂ ਉਹ 올림픽 ਚ ਹੋਵੇ ਭਾਵੇਂ ਉਹ ਏਸ਼ੀਆਡ ਚ ਹੋਵੇ ਭਾਵੇਂ ਉਹ ਪਾਇਲਟ ਬਣਨਾ ਹੋਵੇ ਭਾਵੇਂ ਉਹ ਪਟਵਾਰੀ ਲੱਗਣਾ ਹੋਵੇ ਭਾਵੇਂ ਡੀਐਸਪੀ ਬਣਨਾ ਹੋਵੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਮੇਰੇ ਵੱਲੋਂ ਸਾਰੇ ਪੰਜਾਬ ਦੀਆਂ ਤੀਆਂ ਭੈਣਾਂ ਨੂੰ ਨਾਲ ਇਹ ਵੀ ਕਿ ਮੈਂ ਪਾਰਲੀਮੈਂਟ ਦੇ ਵਿੱਚ ਇੱਕ ਸ਼ੇਅਰ ਬੋਲਿਆ ਸੀ ਐ ਵਿਮਨ ਦੇ ਸੀ ਮੈਂ ਤਾਂ ਬੋਲਿਆ ਸੀ ਕਿ ਇੱਕ ਕੁੜੀ ਜਿਹੜੀ ਹਜੇ ਪੈਦਾ ਨਹੀਂ ਹੋਈ ਇੱਕ ਬੱਚੀ ਜਿਹੜੀ ਹਜੇ ਪੈਦਾ ਨਹੀਂ ਹੋਈ ਮਾਂ ਦੇ ਪੇਟ ਚੋਂ ਬੋਲ ਰਹੀ ਹੈ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ ਮਾਂ ਦੇ ਪੇਟ ਚੋਂ ਕਿ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਆਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜ ਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮ ਦਿਆਂ ਕੀ ਪਤਾ ਮੈਂ ਜੰਮ ਦੇ ਮਾਂ ਕੋਈ ਅਗੰਮੜਾ ਮਰਦ ਨਹੀਂ ਮਾਏ ਕੁਖ ਦੇ ਵਿੱਚ ਨਾ ਕਤਲ ਕਰਾਈ ਆਹੀ ਮੇਰੀ ਅਰਜ਼ ਨੀ ਮਾਏ ਸੋ ਵੀਰੋ ਕੋਈ ਪਤਾ ਨਹੀਂ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ ਕੋਈ ਪਤਾ ਨਹੀਂ ਕਿਹੜੀ ਮਾਂ ਨੇ ਕਿਹੜਾ ਯੁੱਗ ਪਲਟਾਉ ਜਿਹੜਾ ਉਹ ਮਰਦ ਜੰਮ ਦੇਣਾ ਜੁਗ ਪਲਟਾਉ ਸ਼ਖਸੀਅਤ ਜੰਮ ਦੇਣੀ ਹੈ ਸੋ ਇਸ ਕਰਕੇ ਮਾਵਾ ਪੈਣਾ ਨੂੰ ਸਤਕਾਰ ਵੀ ਹੈ ਉਹਨਾਂ ਨੂੰ ਪਿਆਰ ਵੀ ਹੈ ਤੇ ਉਹਨਾਂ ਨੂੰ ਬਣਦਾ ਸਮਾਜ ਦੇ ਵਿੱਚ ਸਥਾਨ ਵੀ ਹੈ ਸੋ ਮੈਂ ਬਹੁਤ ਖੁਸ਼ ਕੇ ਸਮਝਦਾ ਅੱਜ ਕਿ ਮੈਂ ਅੱਜ ਆਪ ਦੇ ਇਲਾਕੇ ਚ ਆ ਕੇ ਧੀਆਂ ਪੈਣਾ ਨੂੰ ਮੈਂ ਮਿਲਿਆ ਸਾਰਿਆਂ ਨੂੰ ਮੈਂ ਇਹ ਕਹਿਣਾ ਜਿਉਂਦੀਆਂ ਵਸਦੀਆਂ ਰੋ ਔਰ ਤੁਹਾਡੇ ਬਿਨਾ ਜੇ ਘਰ ਨਹੀਂ ਚੱਲ ਸਕਦੇ ਜੇ ਤੁਹਾਡੇ ਬਿਨਾ ਚੁੱਲ੍ਹੇ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦੇ ਇਸ ਕਰਕੇ ਆਇਆ ਕਰੋ ਆਇਆ ਕਰੋ ਅਤੇ ਸਾਰੀ ਜਾਣਕਾਰੀ ਰੱਖਿਆ ਕਰੋ ਕਿ ਕੀ ਹੋ ਰਿਹਾ ਹੈ ਦੇਸ਼ 'ਚ ਕੌਣ ਕੀ ਕਰ ਰਿਹਾ ਹੈ ਕੌਣ ਉਪਰੋਂ ਪਰੋਂ ਗੱਲਾਂ ਕਰ ਰਿਹਾ ਥੱਲੋਂ ਝੂਠ ਬੋਲ ਰਿਹਾ ਤੁਹਾਨੂੰ ਸਾਰਾ ਪਤਾ ਹੈ ਸੋ ਬਹੁਤ ਬਹੁਤ ਜਾਨਾ ਇੱਕ ਵਾਰੀ ਰਖੜੀਆਂ ਫੇਰ ਮੁਬਾਰਕਾਂ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਕੁਰਸੀਆਂ ਸਾਡੇ ਪੰਜਾਬ ਦੀਆਂ ਤੀਆਂ ਪੈਣਾ साढ़े पंजाब के नौजवानों का इंतजार कर रही ने बहुत बहुत धन्यवाद लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत मेहरबानी जिंदाबाद रहो आबाद रहो